ਅੱਜ ਦੇ ਜਮਾਨੇ 'ਚ ਵਿਆਹ ਬੰਦੇ ਨੂੰ ਨਹੀਂ ਹੁੰਦਾ। ਇਹ ਭੁਲੇਖਾ ਹੀ ਆ ਵੀ ਬੰਦੇ ਦਾ ਵਿਆਹ ਹੋਇਆ, ਬਿਲਕੁਲ ਨਹੀਂ ਹੋਇਆ। ਵਿਆਹ ਹੋਣਾ ਵਾ ਜ਼ਮੀਨ ਨੂੰ, ਵਿਆਹ ਹੋਣਾ ਕੋਠੀ ਨੂੰ, ਵਿਆਹ ਹੋਣਾ ਬਾਹਰ ਨੂੰ। ਭਈ ਅਸੀਂ ਆਪਣੀ ਕੁੜੀ ਵਿਆਹ ਦਿੰਦੇ ਆ ਤੇ ਮੁੰਡਾ ਬਾਹਰ ਲੈ ਜੇ, ਐਦਾਂ ਵਿਆਹ ਹੋਊਗਾ। ਬੰਦੇ ਦੀ ਕਦਰ ਨਹੀਂ ਹੈਗੀ। ਇਹ ਗੱਲ ਤੁਹਾਨੂੰ ਔਖੀ ਲੱਗਣੀ ਆ, ਪਰ ਮੈਂ ਗਲਤ ਤਾਂ ਨਹੀਂ ਕਹਿਣ ਡਿਆ। ਇਹ ਮੈਂ ਬੜੇ ਇਦਾਂ ਦੇ ਕੇਸ ਵੇਖੇ ਜੇ। ਇਹ ਵਿਆਹ ਹੁੰਦਾ ਬੱਤੀ ਦੀ ਤਾਰ ਵਰਗਾ। ਜੇ ਤਾਰਾਂ ਸਹੀ ਲੱਗ ਗਈਆਂ ਫਿਰ ਚਾਨਣ ਹੀ ਚਾਨਣ, ਜੇ ਤਾਰਾਂ ਗਲਤ ਲੱਗ ਗਈਆਂ ਫਿਰ ਚੰਗਿਆੜੇ। ਉਹ ਹੁਣ ਚੰਗਿਆੜੇ ਬਹੁਤਿਆਂ ਦੇ ਘਰਾਂ 'ਚ ਨਿਕਲਦੇ ਮੈਂ ਵੇਖੇ ਆ। ਖਾਲਸਾ ਜੀ, ਅਸੀਂ ਵੇਖ ਲੈਨੇ ਮੁੰਡੇ ਦੀ ਪੈਲੀ ਵਾਹਵਾ, ਉਹ ਬਾਅਦ 'ਚ ਪਤਾ ਲੱਗਦਾ ਵੀ ਜਦੋਂ ਫੱਕਾ ਮਾਰਦਾ ਫੜਿਆ ਜਾਂਦਾ, ਜਾਂ ਜਦੋਂ ਜੇਬ 'ਚੋਂ ਕੈਪਸੂਲ ਨਿਕਲ ਆਉਂਦੇ, ਜਾਂ ਫਿਰ ਪਿਆ ਹੁੰਦਾ ਫਲਾਣੀ ਜਗ੍ਹਾ ਪਿਆ ਜੇ, ਜਾਓ ਚੁੱਕ ਲਿਆਓ। ਫਿਰ ਐਦਾਂ ਦੀ ਜਾਇਦਾਦ ਨੂੰ ਚੱਟਣਾ ਹੈ ਜਦੋਂ ਜੀ ਨਾ ਸੁਖੀ ਰਹੇ। ਜਦੋਂ ਆਪਣੀ ਧੀ ਨਾਲ ਹੀ ਧੱਕਾ ਹੋ ਗਿਆ, ਫਿਰ ਕੀ ਕਰੋਗੇ ਇਹੋ ਜਿਹੀ ਜਾਇਦਾਦ ਨੂੰ? ਬੰਦਾ ਚੱਜ ਦਾ ਹੋਣਾ ਚਾਹੀਦਾ, ਬੰਦਾ ਮਿਹਨਤੀ ਹੋਣਾ ਚਾਹੀਦਾ, ਗਰੀਬ ਵੀ ਹੋਵੇ, ਹੱਥ ਹਿਲਾਉਣੇ ਆਉਂਦੇ ਹੋਣ, ਹੱਥਾਂ ਦੀ ਕਿਰਤ ਕਰਦਾ ਹੋਵੇ, ਨਾ ਤੁਸੀਂ ਦੁਖੀ ਹੋਵੋਗੇ, ਨਾ ਧੀ ਦੁਖੀ ਹੋਵੇਗੀ। ਪਰਿਵਾਰ ਸੁਖੀ ਵਸੇਗਾ ਜੇ ਐਦਾਂ ਹੋਏਗਾ ਤੇ।